ਸੋ ਅੱਜ 5 ਕਰੋੜ 70 ਲੱਖ ਰੁਪਈਆ ਕੱਲੇ ਅਜਨਾਲੇ ਦੇ 52 ਪਿੰਡਾਂ ਦੇ ਸ਼ੁਰੂਆਤ ਕਰਨ ਲੱਗੇ ਹਾਂ, ਜਿਹਦੇ ਚੋਂ 3 ਕਰੋੜ 84 ਲੱਖ ਰੁਪਈਆ ਘਰਾਂ ਦਾ ਮੁਆਵਜ਼ਾ ਹੈ ਤੇ 1 ਕਰੋੜ 16 ਲੱਖ ਰੁਪਈਆ ਫਸਲਾਂ ਦਾ ਹੈ, 73 73.5 ਲੱਖ ਰੁਪਈਆ ਜਾਨਵਰਾਂ ਦਾ। ਅੱਜ ਸ਼ੁਰੂਆਤ ਹੋਈ ਹੈ। ਇਹ ਨਾ ਸੋਚੋ ਕਿ ਬਸ ਜਿਹੜੇ ਅੱਜ ਹੋ ਗਏ ਉਹੀ ਫਾਈਨਲ ਨੇ, ਹੋਰ ਕੈਂਪ ਲੱਗਣਗੇ, ਦੁਬਾਰਾ ਪਿੰਡ 'ਚ ਦੁਬਾਰਾ ਆਵਾਂਗੇ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਜੇ ਕੋਈ ਰਹਿ ਗਿਆ, ਕੋਈ ਉਸ ਦਿਨ ਜਿਸ ਦਿਨ ਪਿੰਡ ਦੇ ਵਿੱਚ ਆਏ ਸੀ ਲਿਖਣ ਪੜਤ ਕਰਨ, ਉਸ ਦਿਨ ਨਹੀਂ ਸੀ, ਉਹ ਇੱਧਰ ਉੱਧਰ ਸੀ, ਤਾਂ ਦੁਬਾਰਾ ਤੁਹਾਡੇ ਪਿੰਡ ਆਵਾਂਗੇ। ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਦੀ ਜਿਹੜੀ ਜ਼ਿੰਦਗੀ ਪਟੜੀ ਤੋਂ ਉਤਰ ਰਹੀ ਆ, ਰਾਵੀ ਬਿਆਸ ਦੇ ਕਿਨਾਰੇ ਵਾਲੀ, ਉਹਨੂੰ ਪਟੜੀ ਤੇ ਲੈ ਕੇ ਆਉਣਾ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ, ਫਰਜ਼ ਵੀ ਹੈ। ਕੋਈ ਅਹਿਸਾਨ ਨਹੀਂ ਕਰ ਰਹੇ, ਪੁੰਨ ਦਾ ਕੰਮ ਕਰ ਰਹੇ ਹਾਂ। ਇਹ ਯੱਗ ਹੈ। ਬਹੁਤ ਦੁਨੀਆ ਦੇ ਲੋਕ ਪੰਜਾਬੀ ਬੈਠੇ ਆ ਪੂਰੀ ਦੁਨੀਆ 'ਚ। ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ, ਉਹਨਾਂ ਨੇ ਸਖਤ ਮਿਹਨਤਾਂ ਕੀਤੀਆਂ ਨੇ ਤੇ ਉਹ ਆਪਣੇ ਵਤਨਾਂ ਦੀ, ਆਪਣੇ ਪੇਕਿਆਂ ਦੀ ਖੈਰ ਮੰਗਦੇ ਨੇ। ਕੱਲ ਮੈਂ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਲੋਕਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਜੀ ਸਾਡਾ ਬਹੁਤ ਸਾਰੇ ਮਾਝੇ ਤੋਂ ਵੀ ਨੇ ਇੱਥੇ, ਇਹਨੇ ਇਸ ਇਲਾਕੇ ਦੇ ਵੀ ਨੇ, ਆਸਟ੍ਰੇਲੀਆ ਨਿਊਜ਼ੀਲੈਂਡ ਰਹਿੰਦੇ ਨੇ। ਉਹਨਾਂ ਨੇ ਕਿਹਾ ਜੀ ਸਾਨੂੰ ਹੁਕਮ ਲਾ ਦਿਓ ਬਸ, ਕਰਨਾ ਕੀ ਹੈ? ਮੈਂ ਕਿਹਾ ਜੀ ਪੈਸੇ ਤੁਹਾਡੇ 1 ਰੁਪਿਆ ਭੇਜੋਗੇ, 1.25 ਰੁਪਿਆ ਕਰਕੇ ਅਸੀਂ ਗਾਹਾਂ ਭੇਜਾਂਗੇ। ਇਹਨਾਂ ਪੈਸਿਆਂ ਚੋਂ ਜੇ ਕੋਈ ਘਪਲਾ ਕਰੂਗਾ, ਆ ਪੁੰਨ ਦੇ ਪੈਸਿਆਂ ਚੋਂ, ਯੱਗ ਦੇ ਪੈਸਿਆਂ ਚੋਂ ਜੇ ਕੋਈ ਘਪਲਾ ਕਰੂਗਾ, ਉਹਦਾ ਖੂਨ ਹੀ ਸਫੈਦ ਹੋਊਗਾ ਜਾਂ ਉਹਦਾ ਦਿਲ ਹੀ ਪੱਥਰ ਹੋਊਗਾ, ਕਿਉਂਕਿ ਇਹ ਪੁੰਨ ਦਾ ਯੱਗ ਦਾ ਕੰਮ ਹੈ। ਜੇ ਕੋਈ ਅਫਸਰ ਜਾਂ ਕੋਈ ਰਾਜਨੀਤਿਕ ਬੰਦਾ ਘਪਲਾ ਕਰੂਗਾ ਤਾਂ ਸਖਤ ਸਜ਼ਾ ਵੀ ਮਿਲੂਗੀ ਫਿਰ, ਜੇ ਕਿਸੇ ਨੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ, ਕਿਉਂਕਿ ਕਈ ਵਾਰੀ ਪੱਥਰ ਦਿਲ ਹੋਏ ਨੇ ਤਾਂ ਸ਼ਹੀਦਾਂ ਦੇ ਕੱਫਣਾਂ ਚੋਂ ਪੈਸੇ ਖਾ ਜਾਂਦੇ ਆ, ਸ਼ਹੀਦਾਂ ਦੇ ਕੱਫਣਾਂ ਚੋਂ ਪੈਸੇ ਖਾ ਜਾਂਦੇ ਆ, ਇਹਨਾਂ ਨੂੰ ਕੋਈ ਦਰਦ ਨਹੀਂ। ਸੋ ਇਹਦੀ ਖੁਦ ਮੋਨਿਟਰਿੰਗ ਮੈਂ ਖੁਦ ਕਰ ਰਿਹਾ। ਇੱਕ ਇੱਕ ਰੁਪਈਏ ਦਾ ਹਿਸਾਬ ਵੀ ਦੇਵਾਂਗੇ ਜਿਹਨੇ ਦਸਵੰਧ ਕੱਢਿਆ, ਤੇ 1 ਰੁਪਈਏ ਤੋਂ 1.25 ਰੁਪਈਆ ਬਣਾ ਕੇ ਤੁਹਾਡੇ ਕੋਲੇ ਪਹੁੰਚੂਗਾ। ਬਹੁਤ ਸਾਰੇ ਐਨਜੀਓਜ਼ ਮੇਰੇ ਨਾਲ ਸੰਪਰਕ 'ਚ ਨੇ। ਮੈਂ ਕਿਹਾ ਵੀ ਸਿੱਧੇ ਲਾ ਦਿਓ ਤੁਸੀਂ ਪੈਸੇ, ਸਿੱਧੇ ਵੀ ਲਾਉਣ ਨੂੰ ਤਿਆਰ ਹੈ। ਅਸੀਂ ਤੁਹਾਨੂੰ ਦੱਸ ਦਾਂਗੇ ਕਿੱਥੇ ਕੰਬਲ ਚਾਹੀਦੇ ਆ, ਕਿੱਥੇ ਮੱਛਰਦਾਨੀਆਂ ਚਾਹੀਦੀਆਂ ਨੇ, ਕਿਤਾਬਾਂ। ਤੁਸੀਂ ਯਕੀਨ ਕਰਿਓ ਕਿ ਬੱਚਿਆਂ ਦੀਆਂ ਸਿਲੇਬਸ ਵਾਲੀਆਂ ਕਿਤਾਬਾਂ ਹੀ ਰੁੜ ਗਈਆਂ। ਕਿਵੇਂ ਪੇਪਰ ਦੇਣਗੇ ਉਹ? ਕੰਪੀਟੀਸ਼ਨ ਦੇ ਪੇਪਰ ਕਿਵੇਂ ਦੇਣਗੇ ਉਹ, ਜਦੋਂ ਘਰ ਹੀ ਰੁੜ ਗਿਆ, ਵਿੱਚ ਕਿਤਾਬਾਂ ਰੁੜ ਗਈਆਂ? ਸੋ ਅਸੀਂ ਐਜੂਕੇਸ਼ਨ ਮਿਨਿਸਟਰ ਨਾਲ, ਐਜੂਕੇਸ਼ਨ ਮਹਿਕਮੇ ਨਾਲ ਸੰਪਰਕ ਕੀਤਾ। ਉਹਨਾਂ ਦਾ ਭਾਵੇਂ ਸਮੈਸਟਰ ਸਾਨੂੰ ਪੇਪਰ ਉਹਨਾਂ ਦੇ ਲੇਟ ਕਰਨੇ ਪੈਣ, ਦੁਬਾਰਾ ਕੋਈ ਹੋਰ ਕੁਐਸਚਨ ਪੇਪਰ ਛਪਾ ਲਾਂਗੇ, ਪਰ ਉਹਨਾਂ ਨੂੰ ਵੀ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ। ਉਹ ਜਿਸ ਵੇਲੇ ਪੜ੍ਹਾਈ ਦਾ ਟਾਈਮ ਸੀ, ਉਹ ਤਾਂ ਟੈਂਟਾਂ 'ਚ ਬੈਠੇ ਸੀ। ਉਦੋਂ ਕਿੱਥੇ ਕਿਹੜੀਆਂ ਪੜ੍ਹਾਈਆਂ, ਉਦੋਂ ਕਿਹੜਾ ਮਾਹੌਲ ਮਿਲਦਾ? ਫਸਟ ਸੈਕੰਡ ਉਹਨਾਂ ਨੇ ਵੀ ਆਉਣਾ, ਸੋ ਉਹਨਾਂ ਨੂੰ ਪ੍ਰੋਪਰ ਮੌਕਾ ਮਿਲੂਗਾ ਪੜ੍ਹਾਈ ਦਾ। ਉਹਨਾਂ ਦੀਆਂ ਕਿਤਾਬਾਂ ਵੀ ਉਹਨਾਂ ਨੂੰ ਮੁਹੱਈਆ ਕਰਾਵਾਂਗੇ, ਜਿੰਨੇ ਮਰਜ਼ੀ ਬਜਟ ਦੇ ਵਿੱਚ ਆਉਂਦਾ ਹੋਵੇ। ਅਸੀਂ ਇਸ ਕੰਮ ਵਾਸਤੇ ਕੋਈ ਕੰਜੂਸੀ ਨਹੀਂ ਕਰਨੀ। ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਇਹ ਸਾਰੀ ਬੈਲਟ ਦਾ ਬਹੁਤ ਨੁਕਸਾਨ ਹੋਇਆ। ਪਹਿਲਾ ਪੜਾਅ ਤਾਂ ਆਪਾਂ ਪਾਰ ਕਰ ਲਿਆ ਰਾਹਤ ਤੇ ਬਚਾਓ ਵਾਲਾ, ਹੁਣ ਮੁੜ ਵਸੇਬੇ ਵਾਲਾ, ਪੁਨਰਵਾਸ ਵਾਲਾ ਪੜਾਅ ਸ਼ੁਰੂ ਹੋ ਗਿਆ। ਹੁਣ ਸਰਕਾਰਾਂ ਨੂੰ ਮੂਹਰੇ ਲੱਗਣਾ, ਹੁਣ ਸਰਕਾਰਾਂ ਨੇ ਅੱਗੇ ਲੱਗ ਕੇ ਕੰਮ ਕਰਨੇ ਨੇ। ਉਹਦੇ ਲਈ ਪਹਿਲਾਂ ਧੰਨਵਾਦ ਜਿਨ੍ਹਾਂ ਨੇ ਪਹਿਲਾ ਪੜਾਅ ਪੂਰਾ ਕਰਨ 'ਚ ਸਾਡਾ ਬਹੁਤ ਸਾਰਾ ਸਹਿਯੋਗ ਦਿੱਤਾ ਹੈ। ਹੁਣ ਦੂਜੇ ਪੜਾਅ 'ਚ ਪਹੁੰਚ ਗਏ, ਜ਼ਿੰਦਗੀ ਲੀਹ ਤੇ ਲੈ ਕੇ ਆਉਣੀ ਹੈ, ਅਗਲੀ ਫਸਲ ਵਾਸਤੇ ਤਿਆਰੀ ਕਰਨੀ ਹੈ, ਜ਼ਮੀਨਾਂ ਤਿਆਰ ਕਰਨੀਆਂ ਨੇ। ਮਿੱਟੀ ਆ ਗਈ, ਬੂਟੀ ਮੈਨੂੰ ਦਿਖਾ ਰਹੇ ਸੀ ਸਰਪੰਚ ਸਾਹਿਬਾਨ ਇਹਨਾਂ ਪਿੰਡਾਂ ਦੇ, ਬੂਟੀ ਆ ਗਈ ਪਹਾੜਾਂ 'ਚੋਂ, ਬੜਾ ਮਲਬਾ ਆ ਗਿਆ, ਉਹਨੂੰ ਕਲੀਅਰ ਕਰਨ ਵਾਸਤੇ ਜੰਗੀ ਪੱਧਰ ਤੇ ਅਸੀਂ ਕੰਮ ਕਰ ਰਹੇ ਹਾਂ। ਤੁਸੀਂ ਦੇਖੋ ਕਿੰਨਾ ਇਸ ਧਰਤੀ ਨੂੰ ਵਰਦਾਨ ਹੈ, ਕਿੰਨਾ ਗੁਰੂਆਂ ਪੀਰਾਂ ਦੀ, ਸ਼ਹੀਦਾਂ ਦੀ ਅਸ਼ੀਰਵਾਦ ਪ੍ਰਾਪਤ ਧਰਤੀ ਹੈ ਕਿ ਇੰਨਾ ਕੁਝ ਸੰਕਟ ਦੇ ਬਾਵਜੂਦ ਵੀ 170 ਲੱਖ ਮੀਟ੍ਰਿਕ ਟਨ ਝੋਨਾ, 170 ਲੱਖ ਮੀਟ੍ਰਿਕ ਟਨ ਚੌਲ ਅਸੀਂ ਦੇਸ਼ ਨੂੰ ਦੇਵਾਂਗੇ, ਇੰਨਾ ਸੰਕਟ ਦੇ ਬਾਵਜੂਦ ਵੀ। ਅੱਗੇ ਕਣਕ ਵੀ ਦੇਣੀ ਹੈ। ਅਸੀਂ ਉਹ ਸੂਬਾ ਜਿਹੜੇ ਆਪ ਭੁੱਖੇ ਰਹਿ ਲੈਂਦੇ ਆ, ਪਰ ਆਪਣੇ ਮਹਿਮਾਨਾਂ ਦਾ, ਉਹਨਾਂ ਦੀ ਖਾਤਰਦਾਰੀ 'ਚ ਕੋਈ ਕਮੀ ਨਹੀਂ ਛੱਡਦੇ।